ਚਲੋ ਸੈਕਟਰੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰੇਕ ਮਹੀਨੇ 7 ਤਰੀਕ ਨੂੰ ਜੀ ਗੁਰੂ ਗੋਬਿੰਦ ਸਿੰਘ ਮੈਡੀਕਲ ਹਾਲ ਦੇ ਵਿੱਚ ਲੰਗਰ ਲੈ ਕੇ ਜਾਂਦੇ ਹਰੇਕ ਮਹੀਨੇ 7 ਤਰੀਕ ਦੀ ਤਰ੍ਹਾਂ। ਠੀਕ ਆ, ਪ੍ਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜਿਹੜੇ ਸਾਨੂੰ ਸਹਿਯੋਗ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 7/11/2025 ਦਿਨ ਸ਼ੁੱਕਰਵਾਰ ਆ। ਸਾਡੇ Baba Jivan Singh Gram Vikas Committee ਦੇ ਸਮੂਹ ਮੈਂਬਰਾਂ ਨੇ ਸਵੇਰ ਤੋਂ ਲੈ ਕੇ ਜੀ ਲੰਗਰ ਤਿਆਰ ਕੀਤਾ ਹੈ ਤੇ ਸਾਰੇ ਆਪਣੇ ਕਮੇਟੀ ਮੈਂਬਰਾਂ ਦੇ ਤੇ ਸਾਰੇ ਕਮੇਟੀ ਮੈਂਬਰਾਂ ਦੇ ਪਰਿਵਾਰਾਂ ਦਾ ਸਹਿਯੋਗ ਹੈ ਜੀ। ਤੇ ਅਸੀਂ ਧੰਨਵਾਦ ਕਰਦੇ ਹਾਂ ਜੀ NRI ਵੀਰਾਂ ਦਾ, ਸਾਰੇ ਨਗਰ ਦਾ ਜਿਹੜੇ ਸਾਨੂੰ ਸਹਿਯੋਗ ਦੇ ਰਹੇ ਆ ਤੇ ਬਾਘਾ ਪੁਰਾਣਾ ਤੋਂ ਦੁਕਾਨਦਾਰ ਵੀਰ ਆ ਜਿਹੜੇ, ਬਹੁਤ ਜ਼ਿਆਦਾ ਦੁਕਾਨਦਾਰ ਵੀਰ ਆ ਜੋ ਸਾਡੀ Baba Jivan Singh Gram Vikas Committee ਨੂੰ ਸਹਿਯੋਗ ਕਰਦੇ ਆ ਜੀ। ਤੇ ਸਾਡੇ ਨਾਲ ਦਾ ਪਿੰਡ ਹੈ ਜੀ ਕੋਟਲਾ ਮੇਹਰ ਸਿੰਘ ਵਾਲਾ, ਇੱਥੋਂ ਵੀ ਸਾਨੂੰ ਪੂਰਾ ਸਹਿਯੋਗ ਮਿਲਦਾ ਜੀ। ਤੇ ਬਾਕੀ ਸਾਡੇ ਸਾਰੇ ਨਗਰ ਦਾ ਪੂਰਨ ਸਹਿਯੋਗ ਹੈ ਜੀ। ਤੇ ਧੰਨਵਾਦ ਹੈ ਜੀ NRI ਵੀਰਾਂ ਦਾ ਜਿਹੜੀ ਸਾਡੀ ਕਮੇਟੀ ਨੂੰ ਹਰ ਵਾਰ ਲੰਗਰ ਤੇ ਸੇਵਾ ਦਿੰਦੇ ਆ ਜੀ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Baba Jivan Singh Gram Vikas Committee Rajiana ਵੱਲੋਂ ਹਰ ਮਹੀਨੇ ਦੀ 7 ਤਰੀਕ ਨੂੰ ਲੰਗਰ ਦੀ ਸੇਵਾ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਮੈਡੀਕਲ ਫ਼ਰੀਦਕੋਟ ਮਰੀਜ਼ਾਂ ਦੇ ਲਈ, ਤੇ ਉਹਦੀ ਬਿਲਕੁਲ ਤਿਆਰੀ ਹੈ ਜੀ। ਹੁਣ ਲੰਗਰ ਦੀ ਰਵਾਨਗੀ ਹੋਣ ਲੱਗੀ ਹੈ ਤੇ ਇਹਦੇ ਵਿੱਚ ਸਾਡੇ ਜਿੰਨੇ ਸਾਰੇ ਕਮੇਟੀ ਮੈਂਬਰ ਆ, ਉਹਨਾਂ ਦੇ ਪਰਿਵਾਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਬੀਬੀਆਂ ਭੈਣਾਂ ਲੰਗਰ ਦੀ ਸੇਵਾ ਕਰਦੀਆਂ ਔਰ ਸਾਡੇ ਨਗਰ ਦਾ, NRI ਵੀਰਾਂ ਦਾ, ਦੁਕਾਨਦਾਰ ਬਾਘਾ ਪੁਰਾਣਾ ਔਰ ਨਾਲ ਦਾ ਪਿੰਡ ਕੋਟਲਾ ਔਰ ਹੋਰ ਜਿੰਨੇ ਵੀ ਸਾਡੇ ਸਹਿਯੋਗੀ ਨੇ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਪਰਮਾਤਮਾ ਉਹਨਾਂ ਦੀ ਕਮਾਈ ਵਿੱਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਤਿੱਗਣੀ ਤਰੱਕੀ ਦੇਵੇ ਤੇ ਬਹੁਤ ਸਾਰੀ ਬਰਕਤ ਦੇਵੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਤੰਦਰੁਸਤੀ ਬਖਸ਼ੇ। ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ Baba Jivan Singh Gram Vikas Committee Rajiana ਨੂੰ ਪਰਮਾਤਮਾ ਹੋਰ ਵੀ ਚੰਗੇ ਕੰਮਾਂ ਦੇ ਲਈ ਇਸਤੇਮਾਲ ਕਰੇ, ਜਿੱਦਾਂ ਮੈਡੀਕਲ ਦੇ ਲਈ ਲੰਗਰ ਲੈ ਕੇ ਜਾਣਾ ਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਨੀ, ਜਿੱਦਾਂ ਕੋਈ ਬਿਮਾਰ ਆ ਉਹਦੀ ਕਰਦੀ ਆ ਕਮੇਟੀ ਸਾਡੀ ਸਹਾਇਤਾ। ਜੇ ਕਿਸੇ ਨੂੰ ਬਲੱਡ ਦੀ ਜ਼ਰੂਰਤ ਹੁੰਦੀ ਆ, ਆਲ ਪੰਜਾਬ ਦੇ ਵਿੱਚ ਸਾਡੀ ਕਮੇਟੀ ਬਲੱਡ ਵੀ ਪ੍ਰੋਵਾਈਡ ਕਰਾਉਂਦੀ ਆ ਤੇ ਹੋਰ ਵੀ ਜੋ ਪਿੰਡ ਦੇ ਕੋਈ ਸਾਂਝੇ ਕੰਮ ਹੁੰਦੇ ਆ, ਉਹਦੇ ਵਿੱਚ ਵੀ ਸਾਡੀ ਕਮੇਟੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ। ਤੇ ਇਸ ਤਰ੍ਹਾਂ ਹੀ ਸਾਡਾ ਜੋ ਪ੍ਰੋਗਰਾਮ ਪ੍ਰਮਾਤਮਾ ਚਲਾਈ ਰੱਖੇ। ਔਰ ਉਸ ਤੋਂ ਇਲਾਵਾ ਕੁਸ਼ਟ ਆਸ਼ਰਮ ਜੋ ਕੋਹੜੀਆਂ ਦਾ ਆਸ਼ਰਮ ਆ ਮੋਗਾ ਦੇ ਵਿੱਚ, ਉਹਦੇ ਲਈ ਅਸੀਂ ਪੱਟੀਆਂ, ਡਟੋਲ, ਦਵਾਈ ਤੇ ਲੰਗਰ ਦੀ ਸੁਵਿਧਾ ਵੀ ਪ੍ਰੋਵਾਈਡ ਕਰਾਉਂਦੇ ਆ ਤੇ ਪ੍ਰਮਾਤਮਾ ਇਹ ਵੀ ਸੇਵਾ ਸਾਡੇ ਤੋਂ ਲੈਂਦਾ ਰਹੇ। ਔਰ ਜਿੰਨੇ ਸਾਡੇ ਸਹਿਯੋਗੀ ਸੱਜਣ ਨੇ, ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰ ਤੋਂ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।